ਨਾਮ ਤੋਂ ਬਿਨਾਂ ਦੁੱਖ ਹੀ ਦੁੱਖ ਹੈ, ਦੁੱਖ ਹੀ ਦੁੱਖ ਹੈ, ਦੁੱਖ ਹੀ ਦੁੱਖ ਹੈ। ਇਹ ਚੀਜ਼ ਸਾਨੂੰ ਨਹੀਂ ਸਮਝ ਆਉਂਦੀ, ਸਾਧੂ ਨੂੰ ਸਮਝ ਗਈ। ਇਹ this is ਇੱਕ ਸੀਕ੍ਰੇਟ, ਭੇਤ, ਗੁੱਝੀ ਗੱਲ ਜਿਹੜੀ ਸਾਨੂੰ ਨਹੀਂ ਸਮਝ ਆਈ। ਗੁਰੂ ਨੇ ਕਿਰਪਾ ਕਰਕੇ ਸਾਧੂ ਦੀ ਸੁਰਤੀ 'ਚ ਪਾ ਦਿੱਤੀ ਹੈ ਕਿ ਹਰ ਕੇ ਨਾਮ ਬਿਨਾ ਦੁੱਖ ਪਾਵੇ। ਪੜੋ, ਹਰ ਕੇ ਨਾਮ ਬਿਨਾ ਦੁੱਖ ਪਾਵੇ, ਭਗਤ ਬਿਨਾ ਸਹਸਾ ਨ ਚੂਕੈ, ਗੁਰ ਇਹ ਭੇਦ ਬਤਾਵੇ। ਇਹ ਗੁਰੂ ਨੇ ਭੇਤ ਦੀ ਗੱਲ, ਗੁੱਝੀ ਗੱਲ, ਸੀਕ੍ਰੇਟ ਦੱਸ ਦਿੱਤਾ ਸਾਧੂ ਨੂੰ। ਸਾਨੂੰ ਨਹੀਂ ਸਮਝ ਆਉਂਦੀ। ਇੱਕ ਵਾਰ ਆਪੋ ਆਪਣੇ ਮਨ ਨੂੰ ਪੜ੍ਹਾਓ। ਜੇ ਕੋਈ ਮਨ ਵਿੱਚ ਦੁੱਖ ਹੈ, ਜੇ ਕੋਈ ਮਨ ਵਿੱਚ ਝੋਰਾ ਹੈ ਕਿ ਹਾਏ ਆਹ ਕੰਮ ਨਹੀਂ ਬਣਿਆ, ਸਾਡਾ ਨਹੀਂ ਆਹ ਹੋਇਆ, ਉਹਨੂੰ ਯਾਦ ਕਰਕੇ ਮਨ ਨੂੰ ਸਮਝਾਓ, ਮਨਾ ਸਭ ਕੁਝ ਹੋ ਜਾਣਾ, ਤੂੰ ਜਪਣਾ ਸ਼ੁਰੂ ਕਰ ਸਤਨਾਮ ਸ੍ਰੀ waheguru. ਕਹੋ ਇੱਕ ਵਾਰ ਮਨ ਨੂੰ, ਨਾਮ ਬਿਨਾ ਦੁੱਖ ਪਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ ਪਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ ਪਾਵੇ ਹਰ ਕੇ, ਨਾਮ ਬਿਨਾ ਦੁੱਖ, waheguru, ਨਾਮ ਬਿਨਾ ਦੁੱਖ। ਨਾਮ ਬਿਨਾ ਦੁੱਖ ਪਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ ਪਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ। ਪੜ੍ਹਾਓ ਆਪਣੇ ਮਨ ਨੂੰ, ਨਾਮ ਬਿਨਾ ਦੁੱਖ। ਭਗਤ ਬਿਨਾ ਸਹਸਾ ਨ ਚੂਕੈ, ਭਗਤ ਬਿਨਾ ਸਹਸਾ ਨ ਚੂਕੈ, ਭਗਤ ਬਿਨਾ ਸਹਸਾ ਨ ਚੂਕੈ, ਭਗਤ ਬਿਨਾ ਗੁਰ ਇਹ ਭੇਦ ਵਤਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ। ਗੁਰ ਇਹ ਭੇਦ ਵਤਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ। ਗੁਰ ਇਹ ਭੇਦ ਵਤਾਵੇ ਹਰ ਕੇ। ਪੜ੍ਹੋ, ਗੁਰ ਇਹ ਭੇਦ ਵਤਾਵੇ।
ਮਨ ਨੂੰ ਪੜਾਓ। ਨਾਮ ਬਿਨਾ ਦੁੱਖ ਪਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ ਪਾਵੇ ਹਰ ਕੇ, ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ। ਨਾਮ ਬਿਨਾ ਦੁੱਖ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਉਜੈਨ ਤੋਂ ਆਉਂਦੇ ਹੋਏ ਦੀਪਾਲਪੁਰ ਰੁਕੇ ਨਾ, ਉੱਥੇ ਪਾਤਸ਼ਾਹ ਇੱਕ ਕੋਹੜੀ ਦੀ ਕੁੱਲੀ ਵਿੱਚ ਗਏ। ਧੰਨ ਮੇਰਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕੀਰਤਨ ਕਰਨ ਕਿੱਥੇ ਜਾਂਦੇ ਨੇ? ਕੋਹੜੀ ਦੀ ਕੁੱਲੀ 'ਚ। ਕਹਿੰਦੇ ਮਰਦਾਨਿਆਂ ਉਹ ਕੁੱਲੀ ਵਿੱਚ ਜਾਣਾ ਹੈ। ਮਹਾਰਾਜ ਉੱਥੇ ਕੀ ਕਰਨਾ ਹੈ? ਕਹਿੰਦੇ ਉੱਥੇ ਕਿਸੇ ਨੂੰ ਕੀਰਤਨ ਸੁਣਾਉਣਾ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਹੁੰਚ ਗਏ। ਕਹਿੰਦੇ ਮਰਦਾਨਿਆਂ ਵੇਖ, ਕੁੱਲੀ ਵਿੱਚ ਕੋਈ ਬੰਦਾ ਜਾਗਦਾ ਹੋਣਾ। ਜਦੋਂ ਭਾਈ ਮਰਦਾਨਾ ਕੋਲ ਹੋਏ, ਕਹਿੰਦੇ ਮਹਾਰਾਜ ਅੰਦਰੋਂ ਤਾਂ ਰੋਣ ਦੀ ਆਵਾਜ਼ ਆ ਰਹੀ ਹੈ, ਕੋਈ ਬੰਦਾ ਬਹੁਤ ਦੁਖੀ ਹੈ, ਇੱਕੋ ਚੀਜ਼ ਕਹਿ ਰਿਹਾ ਰੱਬ ਨੂੰ, ਇਹਦੇ ਨਾਲੋਂ ਤਾਂ ਮੌਤ ਦੇ ਦੇ ਰੱਬਾ, ਤੇਰੇ ਘਰ ਵਿੱਚ ਜੇ ਸੁੱਖ ਨਹੀਂ ਤਾਂ ਮੌਤ ਵੀ ਨਹੀਂ। ਕਿ ਮਹਾਰਾਜ ਬੰਦਾ ਮੌਤ ਮੰਗ ਰਿਹਾ। ਪਾਤਸ਼ਾਹ ਕਹਿੰਦੇ ਮੌਤ ਮੰਗ ਰਿਹਾ, ਇਹਨੂੰ ਜੀਵਨ ਦੇਣਾ। ਆਖੋ ਵਾਹਿਗੁਰੂ। ਗੁਰੂ ਸਿੱਖ ਨੂੰ ਜੀਵਨ ਦਿੰਦਾ। ਕਹਿੰਦੇ ਮੌਤ ਮੰਗ ਰਿਹਾ, ਦੁੱਖਾਂ 'ਚ ਫਸਿਆ ਹੋਇਆ, ਪਰ ਇਹਨੂੰ ਜੀਵਨ ਦੇਣਾ। ਮਰਦਾਨਿਆਂ ਨੂੰ ਬਾਹਰ ਲੈ ਕੇ ਆ। ਜਦੋਂ ਕੁੱਲੀ ਵਿੱਚ ਭਾਈ ਮਰਦਾਨਾ ਵੜੇ, ਇੱਕਦਮ ਬਾਹਰ ਆ ਗਏ। ਕਹਿੰਦੇ ਮਹਾਰਾਜ ਅੰਦਰ ਬਹੁਤ ਬਦਬੂ ਆਉਂਦੀ ਹੈ, ਬੰਦਾ ਗਲਿਆ ਹੋਇਆ ਲੱਗਦਾ। ਕਹਿੰਦੇ ਨਫ਼ਰਤ ਨਾ ਕਰ, ਇਹਨੂੰ ਬਾਹਰ ਲਿਆ। ਇੰਨੇ ਨੂੰ ਆਕਾਸ਼ ਵਿੱਚ ਚੰਦਰਮੇ ਦੀ ਚਾਨਣੀ ਫੈਲ ਗਈ। ਅਰਧ ਰਾਤ ਦਾ ਚੰਦਰਮਾ, ਚਾਰ ਚੁਫੇਰੇ ਰਿਸ਼ਮਾਂ ਫੈਲੀਆਂ, ਚਾਨਣ ਹੀ ਚਾਨਣ ਹੋ ਗਿਆ। ਭਾਈ ਮਰਦਾਨੇ ਨੇ ਉਸ ਕੋਹੜੀ ਬੰਦੇ ਨੂੰ ਬਾਹਰ ਲਿਆਂਦਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਆਪਣੇ ਗਲ ਵਿੱਚੋਂ ਕੱਪੜਾ ਲਾਹ ਕੇ, ਹਜ਼ੂਰੀਆ ਲਾਹ ਕੇ ਦਿੱਤਾ। ਕਹਿੰਦੇ ਮਰਦਾਨਿਆ, ਇਹਦੇ ਹੱਥ ਪੈਰ ਮੂੰਹ ਜ਼ਖਮ ਪਾਣੀ ਸਿੰਮਦਾ, ਇਹਦਾ ਮੂੰਹ ਹੱਥ ਪੈਰ ਸਾਫ਼ ਕਰ, ਇਹਦੇ ਜ਼ਖਮ ਉੱਤੇ ਕੱਪੜਾ ਫੇਰ। ਜਦੋਂ ਕੱਪੜਾ ਫੇਰਨ ਲੱਗੇ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਦਿੱਤਾ ਕੱਪੜਾ ਜਦੋਂ ਉਹਦੇ ਤਨ ਨਾਲ ਛੂਹਿਆ, ਉਹਦਾ ਤਨ ਮਨ ਸ਼ਾਂਤ ਹੋ ਗਿਆ। ਅੱਖਾਂ ਭਰ ਕੇ ਰੋ ਕੇ ਕਹਿੰਦਾ, ਤੁਸੀਂ ਕੌਣ ਹੋ? ਮੈਨੂੰ ਮੇਰੇ ਆਪਣੇ ਛੱਡ ਗਏ ਨੇ, ਤੁਸੀਂ ਕੌਣ ਹੋ ਜਿਹੜੇ ਕੋਹੜੀ ਦੇ ਕੋਲ ਆ ਕੇ ਬਹਿ ਗਏ? ਪਾਤਸ਼ਾਹ ਨੇ ਕਿਹਾ, ਪਹਿਲਾਂ ਤੂੰ ਦੱਸ ਭਾਈ, ਤੂੰ ਕੌਣ ਹੈ? ਉਹਨੇ ਕਿਹਾ, ਮਹਾਰਾਜ ਮੇਰਾ ਹੁਣ ਕਾਹਦਾ ਨਾਮ ਹੈ, ਕਦੇ ਮੇਰਾ ਨਾਮ ਹੁੰਦਾ ਸੀ, ਹਜ਼ੂਰ ਕਹਿੰਦੇ ਅੱਛਾ। ਕਹਿੰਦਾ ਹਾਂ ਮਹਾਰਾਜ, ਕਦੇ ਨਾਮ ਹੁੰਦਾ ਸੀ, ਹੁਣ ਕਾਹਦਾ ਨਾਮ ਹੈ? ਮਹਾਰਾਜ ਜਿਹੜੇ ਪਿੰਡ ਚੋਂ ਲੰਘ ਕੇ ਆਏ ਹੋ ਨਾ ਦੀਪਾਲਪੁਰ ਚੋਂ, ਇਹ ਸਾਰੀ ਜ਼ਮੀਨ ਜਾਇਦਾਦ ਮੇਰੀ ਹੈ, ਮੈਂ ਇਸ ਦੀਪਾਲਪੁਰ ਰਿਆਸਤ ਦਾ ਸ਼ਾਹੂਕਾਰ ਸੀ, ਪਰ ਪਾਤਸ਼ਾਹ ਕੋਹੜ ਫੁੱਟ ਗਿਆ, ਘਰਦਿਆਂ ਨੇ ਘਰੋਂ ਕੱਢ ਕੇ ਇੱਥੇ ਕੁੱਲੀ ਬਣਾ ਦਿੱਤੀ। ਨਾ ਮੇਰੇ ਹੁਣ ਪੁੱਤ ਮਿਲਣ ਆਉਂਦੇ ਨੇ, ਨਾ ਕੋਈ ਨੂੰਹ ਆਉਂਦੀ ਹੈ, ਨਾ ਕੋਈ ਪਰਿਵਾਰ ਪੋਤੇ ਆਉਂਦੇ ਨੇ। ਥੋੜ੍ਹੇ ਮਹੀਨੇ ਰੋਟੀ ਦਿੰਦੇ ਰਹੇ, ਹੁਣ ਤਾਂ ਰੋਟੀ ਵੀ ਦੇਣੋਂ ਭੁੱਲ ਗਏ। ਦੁੱਖ ਤੇ ਭੁੱਖ ਦਾ ਮਾਰਿਆ ਮੌਤ ਮੰਗ ਰਿਹਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰੇਮ ਵਿੱਚ ਆ ਕੇ ਕਹਿੰਦੇ, ਭਾਈ ਤੈਨੂੰ ਕੋਹੜ ਪਤਾ ਕਿਉਂ ਫੁੱਟਿਆ? ਉਹਨੇ ਕਿਹਾ ਮਹਾਰਾਜ ਕਿਉਂ? ਸਾਹਿਬ ਨੇ ਕਿਹਾ ਤਿੰਨ ਜਨਮ ਤੇਰੇ ਮਾਨਸ ਦੇਹੀ ਦੇ ਹੋਏ ਨੇ ਇਸ ਧਰਤੀ ਤੇ, ਤਿੰਨਾਂ ਜਨਮਾਂ ਵਿੱਚ ਤੂੰ ਮਾਇਆ ਹੀ ਮੰਗਦਾ ਰਿਹਾ, ਮਾਇਆ ਹੀ ਮੰਗਦਾ ਰਿਹਾ। ਪਾਪਾਂ ਵਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਤੂੰ ਪਾਪ ਕਰ ਕਰਕੇ ਵਿਹਾਜਦਾ ਰਿਹਾ ਮਾਇਆ, ਆਪਣੇ ਪੁੱਤਾਂ ਜੋਗੀ ਛੱਡ ਕੇ ਚਲਾ ਜਾਂਦਾ ਰਿਹਾ। ਇਸ ਵਾਰ ਤੇਰੇ ਕਰਮਾਂ ਦਾ ਫਲ, ਤੇਰੇ ਪਾਪ ਵੱਧ ਗਏ ਨੇ, ਇਸ ਲਈ ਤੈਨੂੰ ਕਰਮਾਂ ਦਾ ਫਲ ਮਿਲਿਆ, ਤੇਰੇ ਕੀਤੇ ਕਰਮਾਂ ਦਾ ਫਲ ਮਿਲਿਆ ਤੈਨੂੰ। ਜਿਸ ਰੱਬ ਨੇ ਤਿੰਨ ਵਾਰ ਤੈਨੂੰ ਮਾਨਸ ਜਨਮ ਦਿੱਤਾ, ਇੱਕ ਵਾਰ ਵੀ ਤੂੰ ਨਾਮ ਨਹੀਂ ਜਪਿਆ, ਬੰਦਗੀ ਨਹੀਂ ਕੀਤੀ, ਸੇਵਾ ਨਹੀਂ ਕੀਤੀ, ਕੋਈ ਸਿਮਰਨ ਨਹੀਂ, ਕੋਈ ਪੁੰਨ ਨਹੀਂ, ਕੋਈ ਦਾਨ ਨਹੀਂ। ਇਹ ਇਕੱਲੀ ਤੇਰੀ ਹਾਲਤ ਨਹੀਂ, ਇਹ ਕੁੱਲ ਦੁਨੀਆ ਦੇ ਲੋਕਾਂ ਨਾਲ ਇਸ ਤਰ੍ਹਾਂ ਹੋ ਰਿਹਾ ਜਿਹੜੇ ਨਾਮ ਤੋਂ ਟੁੱਟੇ ਹੋਏ ਨੇ। ਪਾਤਸ਼ਾਹ ਨੇ ਕਿਹਾ ਮਰਦਾਨਿਆ ਅੰਮ੍ਰਿਤ ਵੇਲਾ ਹੋ ਗਿਆ, ਚੱਲ ਇਹਨੂੰ ਨਿਰੰਕਾਰ ਦੀ ਬਾਣੀ ਦਾ ਕੀਰਤਨ ਸੁਣਾਈਏ, ਇਹਦਾ ਦੁੱਖ ਦੂਰ ਹੋਏਗਾ। ਨਾਲੇ ਉਹਦੇ ਤਨ ਦੇ ਜ਼ਖਮਾਂ ਉੱਤੇ ਕੱਪੜਾ ਫੇਰਿਆ, ਨਾਲੇ ਪਾਤਸ਼ਾਹ ਨੇ ਫਿਰ ਸ਼ਬਦ ਉਚਾਰਨ ਕੀਤਾ। ਹਜ਼ੂਰ ਬੋਲੇ ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਵਿਕਾਰ। ਕਿਉਂ ਦੁੱਖ ਆਏ? ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਹੜੇ ਰੱਬ ਨੇ ਕੰਨ ਦਿੱਤੇ ਕਦੇ ਰੱਬ ਦਾ ਨਾਂ ਹੀ ਨਹੀਂ ਸੁਣਿਆ, ਬਾਣੀ ਨਹੀਂ ਸੁਣੀ। ਜਿਹੜੇ ਰੱਬ ਨੇ ਅੱਖਾਂ ਦਿੱਤੀਆਂ ਕਦੇ ਚੰਗਾ ਵੇਖਿਆ ਹੀ ਨਹੀਂ ਇਹਨਾਂ ਨਾਲ। ਜਿਸ ਰੱਬ ਨੇ ਬੋਲਣ ਲਈ ਜੀਹਵਾ ਦਿੱਤੀ ਕਦੇ ਇਸ ਜ਼ੁਬਾਨ ਨਾਲ ਬੋਲਿਆ ਹੀ ਨਹੀਂ ਰੱਬ ਦਾ ਨਾਮ। ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਇਸ ਜੀਭ ਤੋਂ ਅਖਵਾਇਆ ਕਰੋ ਵਾਰ-ਵਾਰ ਵਾਰ-ਵਾਰ ਸਤਨਾਮ waheguru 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 waheguru. ਇਸ ਜੀਭ ਤੋਂ ਵਾਰ-ਵਾਰ ਦਿਨੇ ਅਖਵਾਇਆ ਕਰੋ, ਵਾਰ-ਵਾਰ।
ਸਾਹਿਬ ਨੇ ਬਚਨ ਕਹੇ, ਕਹਿੰਦੇ ਸੁਣ ਭਾਈ ਹੁਣ, ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਆਦ, ਸਵਾ ਕਾਲਖ ਦਾਗਾਂ ਦਾਗ। ਦੁਨੀਆ ਦੇ ਸਵਾਦਾਂ ਨੇ ਤੈਨੂੰ ਦਾਗੀ ਕਰ ਦਿੱਤਾ, ਦੁਨੀਆ ਦੇ ਮੋਹ ਪ੍ਰੀਤ ਨੇ ਤੈਨੂੰ ਦਾਗੀ ਕਰ ਦਿੱਤਾ, ਪੁੱਤ ਧੀਆਂ ਪੋਤਿਆਂ ਦੇ ਮੋਹ ਨੇ ਤੈਨੂੰ ਦਾਗੀ ਕਰ ਦਿੱਤਾ। ਮੇਰਿਆਂ ਦਾ ਬਣ ਜਾਏ, ਮੇਰਿਆਂ ਦਾ ਬਣ ਜਾਏ, ਆਹ ਦੁੱਖ ਭੋਗ ਰਿਹਾ। ਹੱਥ ਜੋੜ ਕੇ ਕਿਹਾ, ਮਹਾਰਾਜ ਹੁਣ ਭਲਾ ਹੋ ਜਾਏਗਾ? ਸਾਹਿਬ ਕਹਿੰਦੇ ਜਾ ਬਖਸ਼ਿਆ ਗਿਆ, ਤਨ ਦਾ ਕੋਹੜ ਹਟੇਗਾ, ਤੇਰੇ ਮਨ ਦਾ ਵੀ ਕੋਹੜ ਹਟੇਗਾ। ਠੀਕ ਹੋ ਕੇ ਘਰ ਨਾ ਜਾਈਂ, ਇੱਥੇ ਬਹਿ ਕੇ ਨਾਮ ਜਪੀਂ ਤੇ ਨਾਮ ਜਪਾਈਂ, ਜਾਂ ਤੇਰੀ ਸੰਗਤ ਕਰਕੇ ਵੀ ਲੋਕਾਂ ਦਾ ਕੋਹੜ ਹਟੇਗਾ। ਸਾਧ ਸੰਗਤ, ਇਹਨੂੰ ਪਾਤਸ਼ਾਹ ਨੇ ਕਿਹਾ, ਭਾਈ ਹਰ ਕੇ ਨਾਮ ਬਿਨਾਂ ਦੁੱਖ ਪਾਵੇ, ਭਗਤ ਬਿਨਾਂ ਸਹਿਸਾ ਨ ਚੂਕੈ, ਗੁਰ ਇਹ ਭੇਦ ਬਤਾਵੇ। ਇਹ ਗੁਰੂ ਇੱਕ ਸੀਕ੍ਰੇਟ ਗੱਲ ਦੱਸ ਰਹੇ, ਭੇਤ ਦੀ ਗੱਲ ਦੱਸ ਰਹੇ ਨੇ ਕਿ ਨਾਮ ਤੋਂ ਬਗੈਰ ਹੀ ਦੁੱਖ ਹੈ। ਗੁਰੂ ਸਿੱਖ ਨੂੰ ਜੀਵਨ ਦਿੰਦਾ ਹੈ, ਗੁਰੂ ਸਿੱਖ ਨੂੰ ਨਾਮ ਦਿੰਦਾ ਹੈ, ਗੁਰੂ ਸਿੱਖ ਨੂੰ ਸੁੱਖ ਦਿੰਦਾ ਹੈ। ਔਰ ਉਹ ਸੁੱਖ ਜਿਹੜਾ ਹੈ, ਤੁਹਾਨੂੰ ਦੁੱਖ ਵਿੱਚ ਵੀ ਸੁੱਖ ਮਹਿਸੂਸ ਹੋਏਗਾ, ਘਾਟੇ ਵਿੱਚ ਵੀ ਲੱਗੇਗਾ ਵਾਧਾ ਹੈ, ਕੁੱਲੀ ਵਿੱਚ ਰਹਿੰਦਿਆਂ ਲੱਗੋਗੇ ਮਹਿਲ ਵਿੱਚ ਬੈਠੇ ਹੋ, ਜਦੋਂ ਨਾਮ ਜਪਣ ਲੱਗ ਪਏ। ਸਾਧੂ ਉਸ ਅਵਸਥਾ ਵਿੱਚ ਚਲੇ ਜਾਂਦਾ ਹੈ ਜਿੱਥੇ ਛੰਨ ਵਿੱਚ ਕੁੱਲੀ 'ਚ ਰਹਿੰਦਿਆਂ ਵੀ ਉਹ ਮਹਿਲਾਂ ਵਰਗਾ ਹੁੰਦਾ ਹੈ। ਵੱਡੇ ਵੱਡੇ ਮਹਿਲਾਂ ਵਾਲੇ ਉਹਦੇ ਅੱਗੇ ਆ ਕੇ ਫਰਿਆਦਾਂ ਕਰਦੇ ਨੇ। ਤੇ ਸੱਜਣੋ, ਛੰਨ ਵਿੱਚ ਕੁੱਲੀਆਂ 'ਚ ਰਹਿਣ ਵਾਲੇ ਐਡੇ ਵੱਡੇ ਦਾਤੇ ਬਣ ਜਾਂਦੇ ਨੇ। ਕਿਉਂ? ਸ਼ਬਦ ਨਾਲ ਜੁੜ ਗਏ। ਉਹ ਉਸ ਅਵਸਥਾ ਵਿੱਚ ਚਲੇ ਗਏ ਜਿੱਥੇ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ। ਤਾਂ ਹੀ ਲੋਕ ਸੁੱਖ ਮੰਗਣ ਆਉਂਦੇ, ਸਾਧੂਆਂ ਕੋਲ ਆ ਕੇ ਅਰਦਾਸਾਂ ਕਰਨਗੇ, ਬੇਨਤੀਆਂ ਕਰਨਗੇ, ਬਾਬਿਆਂ ਕੋਲ ਆ ਕੇ। ਕਿਉਂ ਭਾਈ? ਹੈ ਤਾਂ ਸਰੀਰ ਆਪਣੇ ਵਰਗਾ, ਪਰ ਉਹ ਉਸ ਸੁੱਖ ਵਿੱਚ ਰਹਿਣ ਲੱਗ ਪਏ ਜਿੱਥੇ ਸੁੱਖ ਦਾਤਾ ਰਹਿੰਦਾ। ਸੁੱਖ ਨਾਹੀ ਬਹੁਤੇ ਧਨ ਖਾਟੇ, ਤੇ ਦੂਜੇ ਪਾਸੇ ਜਿਹੜੇ ਜਪਣ ਲੱਗ ਪਏ, ਦੁੱਖ ਨਾਹੀ ਸਭ ਸੁੱਖ ਹੀ ਹੈ ਰੇ। ਇੱਕ ਪਾਸੇ ਧਨ ਵਾਲੇ ਕੋਲ ਸੁੱਖ ਨਹੀਂ, ਦੂਜੇ ਪਾਸੇ ਸੁੱਖ ਹੀ ਸੁੱਖ। ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਇੱਕ ਏਕੀ ਨਿਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤੈ। ਸਾਨੂੰ ਲੱਗਦਾ ਕਿ ਬਾਹਰੀ ਤੌਰ ਤੇ ਸਰੀਰ ਕਰਕੇ ਕੋਈ ਉਹਦੇ ਨਾਲ ਬੁਰਾ ਹੋ ਰਿਹਾ, ਨਾ, ਸਾਧੂ ਨਾਲ ਨਹੀਂ ਕਦੇ ਬੁਰਾ ਹੋ ਸਕਦਾ। ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਹੁਣ ਉਹ ਸਰੀਰ ਉਹਨਾਂ ਦਾ ਵੀ ਸਾਡੇ ਵਰਗਾ, ਪਰ ਉਹਨਾਂ ਦਾ ਲਾਈਫ ਸਟਾਈਲ ਕੀ ਹੈ? ਭਾਈ ਗੁਰਦਾਸ ਸਾਹਿਬ ਨੇ ਇੱਕ ਪੌੜੀ ਕਹੀ, 84 ਲੱਖ ਜੂਨ ਵਿੱਚ ਉੱਤਮ ਜਨਮ ਸੁਮਾਨਸ ਦੇਹੀ। ਪਹਿਲੀ ਗੱਲ ਤਾਂ ਬੰਦੇ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਜਿਹੜੀ ਮੈਨੂੰ ਦੇਹ ਮਿਲੀ ਨਾ, ਇਹ ਸਭ ਨਾਲੋਂ ਉੱਤਮ ਹੈ। ਇੱਕ ਚੀਜ਼ ਯਾਦ ਰੱਖਿਓ, ਸਭ ਕੋਲ ਇੱਕੋ ਜਿਹੀਆਂ ਰੱਬ ਨੇ ਚੀਜ਼ਾਂ ਨਹੀਂ ਦਿੱਤੀਆਂ। ਨਾ ਜ਼ਮੀਨ ਸਾਰਿਆਂ ਕੋਲ ਇੱਕੋ ਜਿਹੀ ਹੈ, ਨਾ ਪੈਸੇ ਸਭ ਕੋਲ ਇੱਕੋ ਜਿਹੇ ਨੇ, ਨਾ ਪੁੱਤਰ ਧੀਆਂ ਕਾਰੋਬਾਰ ਨੌਕਰੀਆਂ ਇੱਕੋ ਜਿਹੀਆਂ, ਸਭ ਕੋਲ ਵੱਖਰੇ ਵੱਖਰੇ ਕਰਮ ਨੇ। ਮੈਂ ਤੇ ਕਈ ਵਾਰ ਬੇਨਤੀ ਕਰਨਾ ਹੁੰਦਾ, ਸੱਜਣੋ, ਆਪਾਂ ਬੱਚਿਆਂ ਨੂੰ ਜਾਇਦਾਦ ਬਰਾਬਰ ਵੰਡ ਕੇ ਦੇ ਸਕਨੇ ਹਾਂ ਕਿ ਜ਼ਮੀਨ ਬਰਾਬਰ ਦੇ ਦਈਏ ਦੋਹਾਂ ਬੱਚਿਆਂ ਨੂੰ, ਚੌਹਾਂ ਬੱਚਿਆਂ ਨੂੰ ਬਰਾਬਰ ਵੰਡ ਦਿਓ, ਪਰ ਆਪਾਂ ਆਪਣੇ ਬੱਚਿਆਂ ਦੇ ਕਰਮ ਨਹੀਂ ਬਰਾਬਰ ਕਰ ਸਕਦੇ। ਕਰਮ ਲਿਖਣ ਵਾਲਾ ਰੱਬ ਹੈ, ਉਹ ਨਹੀਂ ਤੁਸੀਂ ਲਿਖ ਸਕਦੇ। ਕਈ ਵਾਰ ਇੱਕੋ ਮਾਂ ਦੇ ਘਰ ਦੋ ਧੀਆਂ ਜਨਮ ਲੈਂਦੀਆਂ ਨੇ, ਇੱਕ ਸਾਰੀ ਉਮਰ ਇੱਥੇ ਵਿਚਾਰੀ ਗਰੀਬ ਰਹਿੰਦੀ ਹੈ, ਦੂਜੀ ਸਾਰੀ ਉਮਰ ਇੰਗਲੈਂਡ ਵਿੱਚ ਬੈਠੀ ਹੈ, ਉਹਦੇ ਕੋਲ ਸੁੱਖ ਦੇ ਸਾਧਨ ਨੇ। ਇੱਕ ਵਿਚਾਰੀ ਨੇ ਕੋਈ ਸੋਨੇ ਦਾ ਗਹਿਣਾ ਵੇਖਿਆ ਹੀ ਨਹੀਂ ਕਦੇ, ਇੱਕ ਕੋਲ ਸੋਨੇ ਦੀਆਂ ਬਾਹਾਂ ਭਰੀਆਂ ਪਈਆਂ ਨੇ। ਹੈ ਤਾਂ ਇੱਕੋ ਹੀ ਮਾਂ ਤੋਂ ਜਨਮ ਹੋਇਆ। ਇੱਕੋ ਹੀ ਮਾਂ ਪਿਓ ਦੇ ਘਰ ਦੋ ਪੁੱਤ ਜਨਮ ਲੈਂਦੇ ਨੇ, ਇੱਕ ਸਾਰੀ ਉਮਰ ਅਮੀਰ ਰਹਿੰਦਾ, ਨੌਕਰੀ ਕਰਦਾ, ਇੱਕ ਸਾਰੀ ਉਮਰ ਦਿਹਾੜੀ ਤੇ ਰਹਿੰਦਾ। ਜਾਇਦਾਦ ਬਰਾਬਰ ਦਿੱਤੀ ਜਾ ਸਕਦੀ ਹੈ, ਕਰਮ ਨਹੀਂ ਬਰਾਬਰ ਦੇ ਸਕਦੇ। ਲੇਖ ਲਿਖਣ ਵਾਲਾ ਰੱਬ ਹੈ, ਕਰਮ ਨਹੀਂ ਤੁਸੀਂ ਬਰਾਬਰ ਕਰ ਸਕਦੇ। ਹਾਂ, ਇਹ ਵਿਰਲਿਆਂ ਨੂੰ ਸਮਝ ਆਉਂਦਾ ਸਭ ਤੋਂ ਉੱਤਮ ਚੀਜ਼ ਕੀ ਹੈ। ਸੁਣਿਓ ਧਿਆਨ ਨਾਲ, ਪੈਸਾ, ਜ਼ਮੀਨ, ਜਾਇਦਾਦ ਵੱਧ ਘੱਟ ਹੋ ਸਕਦਾ, ਪਰ ਸਭ ਤੋਂ ਕੀਮਤੀ ਚੀਜ਼ ਸੱਜਣੋ ਤਨ ਦੀ ਤੰਦਰੁਸਤੀ ਹੈ। ਜਿਸ ਬੰਦੇ ਦਾ ਤਨ ਤੰਦਰੁਸਤ ਹੈ, ਉਹ ਸਭ ਤੋਂ ਅਮੀਰ ਹੈ। ਰੱਬ ਦਾ ਸ਼ੁਕਰ ਕਰਕੇ ਕਿਹਾ ਕਰੋ ਸਤਨਾਮ।